ਆਪਣੇ ਤੇ ਅਸੀਂ ਗੁਰੂ ਧਾਮ ਜਿਹੜੇ ਆ ਬਚਾ ਨਹੀਂ ਪਾ ਰਹੇ। ਉੱਥੇ ਉਹਨਾਂ ਦੀ ਧਰਤੀ ਦੇ ਉੱਤੇ ਕਿੰਨੇ ਸਾਡੇ ਗੁਰੂ ਘਰ ਨੇ ਜਿਨ੍ਹਾਂ ਨੂੰ ਮਤਲਬ ਇਤਿਹਾਸ ਦੇ ਪੰਨਿਆਂ 'ਚੋਂ ਹਟਾ ਕੇ ਤੇ ਸ਼ਾਇਦ ਉੱਥੇ ਮੰਦਰ ਬਣਾ ਤੇ, ਉਹਦੇ ਬਾਰੇ ਅਸੀਂ ਬੋਲਦੇ ਨਹੀਂ। ਸੋ ਦੂਸਰੇ ਦੀ ਮਸਜਿਦ ਢਾਹ ਕੇ ਮੰਦਰ ਬਣ ਜਾ ਰਿਹਾ ਤੇ ਸਾਨੂੰ ਖੁਸ਼ੀਆਂ ਚੜੀਆਂ ਨੇ। ਸੋ
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? Ram mandir ਨੂੰ ਲੈ ਕੇ ਸਿੱਖਾਂ ਦੇ ਵਿੱਚ ਦੋ ਤਰ੍ਹਾਂ ਦੀ ਜਿਹੜੀ ਸੋਚ ਹੈ ਉਹ ਪਾਈ ਜਾ ਰਹੀ ਹੈ। ਕੁਝ ਸਿੱਖ Ram mandir ਨੂੰ ਪਸੰਦ ਕਰ ਰਹੇ ਆ ਤੇ ਉੱਥੇ ਉਦਘਾਟਨ ਤੇ ਜਾ ਰਹੇ ਆ, ਤੇ ਕੁਝ ਸਿੱਖ ਜਿਹੜੇ ਆ ਉਹ ਕਹਿ ਰਹੇ ਆ ਕਿ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ, ਸਾਡਾ Ram mandir ਦੇ ਨਾਲ ਕੋਈ ਤਾਲੁਕ ਨਹੀਂ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਿੱਖਾਂ ਦੀ ਪ੍ਰੈਸ ਕਾਨਫਰੰਸ ਦੇਖਾਂਗੇ ਜਿੱਥੇ ਉਹ Ram mandir ਦੇ ਬਾਰੇ ਆਪਣੀ ਰਾਏ ਦੱਸ ਰਹੇ ਆ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਜਿਵੇਂ ਛੱਬੀ ਜਨਵਰੀ ਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਨਾ, ਐਵੇਂ ਸਾਡਾ ਬਾਈ ਜਨਵਰੀ ਦੇ ਨਾਲ ਵੀ ਕੋਈ ਤਾਲੁਕਾਤ ਨਹੀਂ। ਕੱਲ ਨੂੰ Ram mandir ਦਾ ਇਹਨਾਂ ਨੇ ਉੱਥੇ ਜਿਹੜਾ ਉਦਘਾਟਨ ਕਰਨਾ ਹੈ, ਇੱਕ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ।
ਹਾਂਜੀ,
ਉਹਦੇ ਵਿੱਚ ਮੈਂ ਜਿਹੜਾ ਸਾਡਾ ਸਟੈਂਡ ਆ, ਜੋ ਇੱਕ ਸਿੱਖ ਹੋਣ ਦੇ ਨਾਤੇ ਸਾਡਾ ਸਟੈਂਡ ਆ, ਉਹਦੇ ਬਾਰੇ ਅਸੀਂ ਬੜੇ ਸਾਫ਼ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਨਾ ਜਿਵੇਂ ਸਾਡਾ ਛੱਬੀ ਜਨਵਰੀ ਨਾਲ ਕੋਈ ਲੈਣ ਦੇਣ ਨਹੀਂ ਨਾ, ਸਾਡਾ ਬਾਈ ਜਨਵਰੀ ਦੇ ਨਾਲ ਵੀ ਕੋਈ ਲੈਣ ਦੇਣ ਨਹੀਂ। ਇਹ ਨਹੀਂ ਆ ਵੀ ਅਸੀਂ ਮੰਦਰ ਦੇ ਵਿਰੋਧੀ ਹਾਂ, ਜਿਸ ਤਰੀਕੇ ਦੇ ਨਾਲ ਉਹ ਬਣਾਇਆ ਗਿਆ ਅਸੀਂ ਉਹਦੇ ਵਿਰੋਧੀ।
ਹੂੰ
ਇੱਕ ਦਾ ਘਰ ਢਾਹ ਕੇ ਤੇ ਦੂਸਰੇ ਨੇ ਆਪਣਾ ਘਰ ਬਣਾਉਣਾ ਤੇ ਫਿਰ ਉਹਦੀ ਖੁਸ਼ੀ ਮਨਾਉਣਾ ਤੇ ਉਹਦੇ ਵਿੱਚ ਸ਼ਾਮਲ ਹੋਣਾ, ਇਹ ਸਿੱਖ ਕਰੈਕਟਰ ਨਹੀਂ ਗਾ।
ਹੂੰ ਸਲੂਟ ਹੈ ਯਾਰ ਸਿੱਖਾਂ ਨੂੰ,
ਮੈਨੂੰ ਯਾਦ ਹੈ ਦੋ ਹਜ਼ਾਰ ਇੱਕ ਦੇ ਵਿੱਚ ਤਾਲਿਬਾਨ ਨੇ ਮਹਾਤਮਾ ਬੁੱਧ ਦੀ ਮੂਰਤੀ ਤੋੜੀ, ਸ਼ਾਇਦ ਤੁਹਾਨੂੰ ਯਾਦ ਹੋਵੇ।
ਵਾਹ ਕਮਾਲ ਹੈ ਯਾਰ ਸੁਜ਼ਾਦਾ।
ਇੰਡੀਆ ਨੇ ਉਦੋਂ ਹਾਲ ਦੁਹਾਈ ਪਾਈ ਵੀ ਬਹੁਤ ਮਾੜਾ ਕੀਤਾ ਜੀ, ਵੇਖੋ ਇੱਥੇ ਤੇ ਆਹ ਕਰਤਾ ਤਾਲਿਬਾਨ ਨੇ, ਉਹ ਕਰਤਾ। ਉਹਨਾਂ ਨੇ ਤੇ ਇੱਕ ਬੁੱਤ ਤੋੜਿਆ ਤੇ ਤੁਸੀਂ ਦੁਨੀਆ ਦੇ ਵਿੱਚ ਹਾਲ ਦੁਹਾਈ ਪਾਈ ਸੀ, ਤੇ ਉਹਨਾਂ ਦਾ ਬੁੱਤ ਤੋੜਨਾ ਜੇ ਤਾਲਿਬਾਨੀਆਂ ਦਾ ਗਲਤ ਸੀ ਨਾ, ਤਾਂ ਤੁਹਾਡੇ ਵੱਲੋਂ ਮਸਜਿਦ ਨੂੰ ਢਾਹ ਕੇ, ਮਸਜਿਦ ਨੂੰ ਸ਼ਹੀਦ ਕਰਕੇ ਮੰਦਰ ਬਣਾਉਣਾ ਵੀ ਓਨਾ ਹੀ ਗਲਤ ਹੈ।
ਹੂੰ
ਸੋ ਅਸੀਂ ਹਿੰਦੂ ਭਰਾਵਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਲੈਣੀ ਚਾਹਣ ਤੇ ਲੈ ਸਕਦੇ ਨੇ ਜੀ ਸਦਕੇ ਵੀ ਉਹਨਾਂ ਦਾ ਮੰਦਰ ਬਣ ਗਿਆ, ਸਾਨੂੰ ਇਹਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਮੰਦਰ ਬਣਿਆ, ਪਰ ਜਿਸ ਜਗ੍ਹਾ ਤੇ ਬਣਿਆ ਔਰ ਜਿਸ ਤਰੀਕੇ ਨਾਲ ਬਣਿਆ ਉਹਦੇ ਨਾਲ ਸਿੱਖ ਕਰੈਕਟਰ ਨੂੰ ਪ੍ਰੋਬਲਮ ਹੈ ਔਰ ਅਸੀਂ ਇਹ ਕਦੇ ਵੀ ਪ੍ਰਵਾਨ ਨਹੀਂ ਕਰ ਸਕਦੇ।
ਬਹੁਤ ਗਲਤ ਹੈ ਬਿਲਕੁਲ। ਹੂੰ
ਔਰ ਹਾਲਾਂਕਿ ਮੈਂ ਵਧਾਈਆਂ ਦੇ ਕੇ ਵੀ ਨਾਲ ਇਹ ਵੀ ਗੱਲ ਕਹਿਣਾ ਵੀ ਜਿੱਦਣ ਸਾਡੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਆਇਆ ਤੇ ਸਾਡੇ ਭਰਾਵਾਂ ਨੇ ਲੱਡੂ ਵੀ ਵੰਡੇ, ਪਰ ਫਿਰ ਵੀ ਅਸੀਂ ਭੁਲਾ ਦਿੰਦੇ ਹਾਂ ਚੀਜ਼ਾਂ ਕਿਤੇ ਨਾ ਕਿਤੇ ਵੀ ਸ਼ਾਇਦ ਉਹ ਸਮਾਜ ਦੇ ਥੋੜ੍ਹੇ ਅਨਸਰ ਹੋਣਗੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਇੱਕ ਪਾਸੇ ਰੱਖ ਕੇ ਜਿਸ ਤਰੀਕੇ ਦੇ ਨਾਲ ਬਾਬਰੀ ਮਸਜਿਦ ਨੂੰ ਢਾਹ ਕੇ, ਇੱਕ ਧਾਰਮਿਕ ਸਥਾਨ ਨੂੰ ਢਾਹ ਕੇ ਤੇ ਦੂਸਰਾ ਬਣਾ ਕੇ ਔਰ ਉਹਨੂੰ ਪ੍ਰਾਈਮ ਮਿਨਿਸਟਰ ਜਿਸ ਤਰੀਕੇ ਨਾਲ ਗਲੋਰੀਫਾਈ ਕਰ ਰਿਹਾ ਹੈ, ਇਹ ਸਾਰਾ ਕੁਝ ਗਲਤ ਆ ਔਰ ਸਿੱਖਾਂ ਨੂੰ ਆਪਣੇ ਆਪ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਚਾਹੀਦਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਵੈਸੇ ਵੀ ਸਿੱਖ ਬੁੱਤ ਪ੍ਰਸਤ ਨਹੀਂ ਗੇ, ਸਿੱਖ ਸ਼ਬਦ ਦੇ ਪੁਜਾਰੀ ਨੇ ਔਰ ਸਾਨੂੰ ਇਹਦੇ ਨਾਲ ਕੀ ਲੈਣ ਦੇਣਾ ਵੀ ਕਿਸ ਜਗ੍ਹਾ ਦੇ ਉੱਤੇ ਬੁੱਤ ਜਿਹੜਾ ਉਹ ਲਗਾਇਆ ਜਾ ਰਿਹਾ ਜਾਂ ਉੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਸਾਡਾ ਤਾਂ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂਗਾ। ਤੋ ਸਿੱਖਾਂ ਨੂੰ ਉਸ ਇੱਕ ਜਿਹੜਾ ਪਬਲਿਕ ਫੰਕਸ਼ਨ ਹੋਣ ਜਾ ਰਿਹਾ, ਘੱਟੋ ਘੱਟ ਜਿਹੜੇ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਨੇ ਉਹਨਾਂ ਨੂੰ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ। ਮੈਂ ਇਹ ਵੀ ਸਮਝਦਾ ਪਰ ਇਹਦੇ ਨਾਲ ਹੀ ਵੀ ਸਿੱਖਾਂ ਨੇ ਰੁਕਣਾ ਨਹੀਂ ਸਾਰਿਆਂ ਨੇ। ਸਾਡੇ ਵਿੱਚ ਗਿਆਨੀ ਜੈਲ ਸਿੰਘ ਵਰਗੇ ਸਿੱਖ ਵੀ ਬਥੇਰੇ ਨੇ ਅੱਜ ਵੀ, ਉਹ ਜਾਣਗੇ।
ਸਿਰਸਾ ਸਾਹਿਬ ਨੇ ਜਾਣਾ ਜਾਣ, ਕਾਲਕਾ ਸਾਹਿਬ ਨੇ ਜਾਣਾ ਜਾਣ, ਸਿੱਖਾਂ ਨੂੰ ਉਹਨਾਂ ਦੇ ਜਾਣ ਨਾ ਜਾਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਪਤਾ ਹੈ ਉਹ ਕਿਹਨਾਂ ਦੀ ਝੋਲੀ ਦੇ ਵਿੱਚ ਬੈਠੇ ਨੇ। ਫਰਕ ਪੈਂਦਾ ਆ ਤੇ ਸਾਡੀਆਂ ਸੰਸਥਾਵਾਂ ਤੋਂ ਪੈਂਦਾ ਆ, ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਖਾਸ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਜਾਂ ਹੋਰ ਜਿਹੜੀਆਂ ਸਨਮਾਨਿਤ ਸੰਸਥਾਵਾਂ ਨੇ, ਇਹਨਾਂ ਦੇ ਸਾਰੇ ਮੁਖੀਆਂ ਨੂੰ ਅਸੀਂ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਇਸ ਫੰਕਸ਼ਨ ਤੋਂ ਦੂਰੀ ਬਣਾ ਕੇ ਰੱਖਣ ਔਰ ਸਗੋਂ ਆਪਣਾ ਸਟੈਂਡ ਸਪਸ਼ਟ ਕਰਨ ਕੌਮ ਦੇ ਵਿੱਚ ਕਿ ਸਿੱਖ ਕੌਮ ਕਿੱਥੇ ਖੜੀ ਹੈ ਔਰ ਅਸੀਂ ਉਹਦੇ ਵਿੱਚ ਕਿਉਂ ਨਹੀਂ ਜਾਣਾ। ਸੋ ਬਹੁਤ ਸਾਰੀ ਇੱਕ ਲੰਮੀ ਲਿਸਟ ਹੈ, ਜਿਸ ਤਰੀਕੇ ਦੇ ਨਾਲ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਵੋਟਾਂ ਦਾ ਇੱਕ ਸਟੰਟ ਖੇਡਿਆ ਜਾ ਰਿਹਾ। ਹਾਲਾਂਕਿ ਹਿੰਦੂ ਸਮਾਜ ਵੀ ਇੱਕ ਜਿਹੜਾ ਆ ਉਹ ਇਸ ਦਿਨ ਦੇ ਵਿਰੋਧ 'ਚ ਖਲੋਤਾ ਵਾ, ਪਰ ਉੱਥੇ ਵੀ ਸਾਡੇ ਲੋਕ ਭੁਲੇਖਾ ਖਾ ਰਹੇ ਨੇ। ਉਹ ਇਹ ਕੀ ਖਾ ਰਹੇ ਨੇ ਕਿ ਉਹਨਾਂ ਨੂੰ ਲੱਗਦਾ ਸ਼ਾਇਦ ਜਿਹੜੇ ਆਚਾਰਿਆ ਜੀ ਇਹ ਕਹਿ ਰਹੇ ਆ ਵੀ ਬਾਈ ਤਰੀਕ ਨੂੰ ਇਹਦਾ ਉਦਘਾਟਨ ਨਾ ਕੀਤਾ ਜਾਵੇ, ਸ਼ਾਇਦ ਉਹ ਬਾਬਰੀ ਮਸਜਿਦ ਢਾਉਣ ਦੇ ਖਿਲਾਫ ਨੇ। ਨਹੀਂ, ਇੱਥੇ ਸਾਰੇ ਦਾ ਸਾਰਾ ਹੀ ਉਹ ਵਰਗ ਇੱਕਮਤ ਆ। ਉਹ ਇਹ ਕਹਿੰਦੇ ਆ ਵੀ ਮਸਜਿਦ ਢਾਹ ਕੇ ਬਣਾਉਣਾ ਤੇ ਸਹੀ ਆ, ਸਿਰਫ ਜਿਸ ਦਿਨ ਤੁਸੀਂ ਕਰ ਰਹੇ ਹੋ ਇੱਕ ਅਧੂਰੇ ਮੰਦਰ ਨੂੰ, ਉਹ ਗਲਤ ਹੈ। ਤੇ ਸਾਡੇ ਲੋਕ ਕਈਆਂ ਨੂੰ ਲੱਗ ਰਿਹਾ ਕਿ ਸ਼ਾਇਦ ਆਚਾਰਿਆ ਜੀ ਬੜੀ ਮਨੁੱਖਤਾ ਵਾਲੀ ਗੱਲ ਕਰ ਰਹੇ ਨੇ। ਸੋ ਇਹਨਾਂ ਸਾਰੀਆਂ ਗੱਲਾਂ 'ਚ ਸਿੱਖ ਕੌਮ ਬਾਹਰ ਨਿਕਲੇ। ਇੱਕ ਇਨਸਾਫ ਪਸੰਦ ਬੰਦਾ ਜਾਂ ਇੱਕ ਆਮ ਧਾਰਮਿਕ ਬੰਦਾ ਇਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਜਗ੍ਹਾ ਦੇ ਉੱਤੋਂ ਢਾਹ ਕੇ ਧਾਰਮਿਕ ਸਥਾਨ ਤੇ ਉਹਦੀ ਜਗ੍ਹਾ ਦੂਸਰਾ ਕੀਤਾ ਜਾਵੇ। ਇੱਕ ਪੋਲੀਟੀਕਲ ਸਟੰਟ ਖੇਡੇ ਜਾ ਰਹੇ ਆ ਔਰ ਬਹੁ ਗਿਣਤੀ ਨੂੰ ਖੁਸ਼ ਕਰਨ ਲਈ ਖੇਡੇ ਜਾ ਰਹੇ ਆ। ਸਾਡੀ ਬਹੁ ਗਿਣਤੀ ਖੁਸ਼ ਵੀ ਹੋ ਰਹੀ ਆ, ਪਰ ਸਿੱਖਾਂ ਦਾ ਇਹਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ।
ਪੰਜ ਤਖਤਾਂ ਦੇ ਸਿੰਘ ਸਾਹਿਬਾਨ ਵੀ ਉੱਥੇ ਜਾ ਰਹੇ ਆ ਜੀ, ਉਹਨਾਂ ਨੂੰ ਵੀ ਬੁਲਾਇਆ ਕਿ।
ਉਹਨਾਂ ਨੂੰ ਸੱਦਾ ਪੱਤਰ ਆਇਆ, ਮੈਂ ਤਾਂ ਹੀ ਕਹਿ ਰਿਹਾ ਵੀ ਅਸੀਂ ਉਹਨਾਂ ਨੂੰ ਇਹ ਅਪੀਲ ਕੀਤੀ ਆ ਵੀ ਉਹ ਆਪਣੇ ਆਪ ਨੂੰ ਇਹਦੇ 'ਚ ਦੂਰੀ ਬਣਾ ਕੇ ਰੱਖਣ। ਪਰ ਇਹਦੇ ਨਾਲ ਹੀ ਜੇ ਕੋਈ ਜਾਂਦਾ ਵੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ ਕੁਝ ਨਾਮ ਤੇ ਲੈਤੇ ਨੇ, ਹਾਲਾਂਕਿ ਜਥੇਦਾਰਾਂ ਦੇ ਕੁਝਾਂ ਦੇ ਮੈਂ ਨਾਮ ਲੈਣੋਂ ਜ਼ਰੂਰ ਇੱਥੇ ਸੰਕੋਚ ਕੀਤਾ ਹੈ, ਪਰ ਜੇ ਜਾਂਦੇ ਵੀ ਆ ਤੇ ਕੌਮ ਨੂੰ ਪਤਾ ਹੈ ਉਹ ਕਿੱਥੇ ਕੁ ਖੜੇ ਨੇ। ਜੇ ਜਾਣਗੇ ਵੀ ਤੇ ਉਹ ਸਿੱਖ ਕੌਮ ਦੀ ਉੱਥੇ ਪ੍ਰਤੀਨਿਧਤਾ ਨਹੀਂ ਕਰਦੇ। ਜੇ ਇੰਡੀਵਿਜੂਅਲ ਤੌਰ ਤੇ ਕੋਈ ਜਾਂਦਾ ਤੇ ਲੱਖ ਦਰਜੇ ਜਾਵੇ, ਸਾਨੂੰ ਕਿਸੇ ਦੇ ਉੱਥੇ ਜਾਣ ਦੇ ਨਾਲ ਮਨਾਹੀ ਨਹੀਂ ਗੀ। ਜਾਂ ਅਸੀਂ ਇਹ ਨਹੀਂ ਕਹਿ ਰਹੇ ਵੀ ਕੋਈ ਸਿੱਖ ਨਾ ਜਾਵੇ, ਅਸੀਂ ਕਹਿੰਦੇ ਜੇ ਕੋਈ ਜਾਂਦਾ ਤੇ ਇੰਡੀਵਿਜੂਅਲ ਕਪੈਸਿਟੀ 'ਚ ਜਾਂਦਾ, ਕਿਸੇ ਨੂੰ ਜ਼ਿਆਦਾ ਹੇਜ ਚੜਿਆ ਤੇ ਨੱਚੀ ਜਾਵੇ ਬੇਗਾਨੀ ਸ਼ਾਦੀ ਦੇ ਵਿੱਚ। ਆਪਣੇ ਤੇ ਅਸੀਂ ਗੁਰੂ ਧਾਮ ਜਿਹੜੇ ਆ ਬਚਾ ਨਹੀਂ ਪਾ ਰਹੇ, ਉੱਥੇ ਉਹਨਾਂ ਦੀ ਧਰਤੀ ਦੇ ਉੱਤੇ ਕਿੰਨੇ ਹੀ ਸਾਡੇ ਗੁਰੂ ਘਰ ਨੇ ਜਿਨ੍ਹਾਂ ਨੂੰ ਮਤਲਬ ਇਤਿਹਾਸ ਦੇ ਪੰਨਿਆਂ 'ਚੋਂ ਹਟਾ ਕੇ ਤੇ ਸ਼ਾਇਦ ਉੱਥੇ ਮੰਦਰ ਬਣਾ ਤੇ, ਉਹਦੇ ਬਾਰੇ ਅਸੀਂ ਬੋਲਦੇ ਨਹੀਂ। ਸੋ ਦੂਸਰੇ ਦੀ ਮਸਜਿਦ ਢਾਹ ਕੇ ਮੰਦਰ ਬਣ ਜਾ ਰਿਹਾ ਤੇ ਸਾਨੂੰ ਖੁਸ਼ੀਆਂ ਚੜੀਆਂ ਨੇ। ਸੋ ਇਹਦੇ ਇਹ ਸਿੱਖਾਂ ਵਾਸਤੇ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਇਹ ਇੱਕ ਵਰਗ ਦੀ ਧਾਰਮਿਕ ਭਾਵਨਾਵਾਂ ਦੀ ਗੱਲ ਆ। ਮੰਦਰ ਬਣਨ ਦੇ ਅਸੀਂ ਵਿਰੋਧ 'ਚ ਨਹੀਂ ਗੇ, ਮੈਂ ਫੇਰ ਰਿਪੀਟ ਕਰ ਰਿਹਾ, ਜਿਸ ਤਰੀਕੇ ਦੇ ਨਾਲ ਇੱਕ ਇੱਕ ਦੇ ਧਾਰਮਿਕ ਸਥਾਨ ਨੂੰ ਢਾਹ ਕੇ ਦੂਸਰੇ ਦਾ ਧਾਰਮਿਕ ਸਥਾਨ ਬਣਾਇਆ ਜਾ ਰਿਹਾ, ਅਸੀਂ ਉਹਦੇ ਵਿਰੋਧ 'ਚ।
ਵੀਰੋ, ਤੁਸੀਂ ਇਹ ਇੱਕ ਸਿੱਖ ਵੀਰ ਦੀ ਪ੍ਰੈਸ ਕਾਨਫਰੰਸ ਦੇਖੀ ਹੈ ਤੇ ਉਹਨਾਂ ਨੇ ਬਿਲਕੁਲ ਇਹੀ ਗੱਲ ਕਹੀ ਹੈ ਕਿ ਕਿਸੇ ਦਾ ਧਾਰਮਿਕ ਸਥਾਨ ਜਿਹੜਾ ਵੈ, ਕਿਸੇ ਦੀ ਇਬਾਦਤਗਾਹ ਵੈ, ਉਹਨੂੰ ਢਾਣਾ ਨਹੀਂ ਚਾਹੀਦਾ।
ਕਿਉਂਕਿ ਜਿਹੜੀ ਇਬਾਦਤ ਗਾਹ ਹੈ, ਜਿਹੜਾ ਦੀਨ ਮਜ਼ਹਬ ਹੈ, ਉਹ ਸਾਰਿਆਂ ਨੂੰ ਬੜਾ ਪਿਆਰਾ ਹੈ। ਹਰ ਇੱਕ ਨੂੰ ਆਪਣੇ ਦੀਨ ਨਾਲ ਬੜਾ ਲਗਾਓ ਹੈ। ਤੇ ਜਦੋਂ ਕਿਸੇ ਦੀ ਦੀਨ ਦੇ ਉੱਤੇ ਕੋਈ ਠੇਸ ਪਹੁੰਚਾਈ ਜਾਂਦੀ ਹੈ, ਉੱਤੇ ਕੋਈ ਟਿੱਪਣੀ ਕਰਦਾ ਵੈ, ਦੀਨ ਨੂੰ ਬਦਲਣ ਦਾ ਕਹਿੰਦਾ ਵੈ, ਉਹਦੀ ਜਿਹੜੀ ਇਬਾਦਤ ਗਾਹ ਹੈ ਉਹਨੂੰ ਬੇਹੁਰਮਤੀ ਕੀਤੀ ਜਾਂਦੀ ਹੈ ਜਾਂ ਤੋੜ ਫੋੜ ਕਰਕੇ ਨਵੀਂ ਬਣਾਈ ਜਾਂਦੀ ਹੈ, ਤੇ ਉਹਦੇ ਦੀਨ ਦੇ ਮੰਨਣੇ ਵਾਲੇ ਪੈਰੋਕਾਰ ਹੁੰਦੇ ਆ, ਉਹਨਾਂ ਦੀ ਦਿਲਆਜ਼ਾਰੀ ਹੁੰਦੀ ਹੈ, ਉਹਨਾਂ ਦਾ ਦਿਲ ਦੁਖਦਾ ਵੈ ਤੇ ਉਹਨਾਂ ਦੇ ਦਿਲ ਦੇ ਵਿੱਚ ਜਿਹੜਾ ਦੂਸਰਾ ਉਹਨੂੰ ਢਾਂਦਾ ਵਾ, ਉਹਦੇ ਵਾਸਤੇ ਮੁਖਾਲਫ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਬਦਲੇ ਦੀ ਭਾਵਨਾ ਹੋ ਜਾਂਦੀ ਹੈ। ਦੇਖੋ, ਅੱਜ ਇੱਥੇ ਜਿਹੜੇ ਹੈਗੇ ਆ ਮੁਸਲਮਾਨ ਘੱਟ ਹੈਗੇ ਆ, ਸਿੱਖ ਘੱਟ ਹੈਗੇ ਆ ਤੇ ਹਿੰਦੂ ਜ਼ਿਆਦਾ ਵਾ, ਉਹਨਾਂ ਦੀ ਗੌਰਮੈਂਟ ਹੈ, ਪਾਵਰ ਵਿੱਚ ਹੈਗੇ ਆ, ਤੇ ਸਿੱਖਾਂ ਦੇ ਜਿਹੜੇ ਗੁਰਦੁਆਰੇ ਉਹਨਾਂ ਨੂੰ ਢਾਹ ਕੇ ਵੀ ਉਹ ਮੰਦਰ ਬਣਾ ਰਹੇ ਆ। ਮੁਸਲਮਾਨਾਂ ਦੀ ਪੁਰਾਣੀ ਮਸਜਿਦ ਸੀ ਬਾਬਰੀ ਮਸਜਿਦ, ਉਹਨੂੰ ਢਾਹ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ ਤੇ ਉਹਦੀ ਜਗ੍ਹਾ 'ਤੇ ਮੰਦਰ ਬਣਾ ਲਿਆ। ਤੇ ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਜਿੱਥੇ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਵਾ, ਜਿਸ ਤਰ੍ਹਾਂ ਪਾਕਿਸਤਾਨ ਹੈ ਜਾਂ ਹੋਰ ਕੋਈ ਜਗ੍ਹਾ ਵਾ, ਉੱਥੇ ਫਿਰ ਜਦੋਂ ਮੁਸਲਮਾਨਾਂ ਦਾ ਚੜ੍ਹਦਾ ਜ਼ੋਰ, ਉਹ ਫਿਰ ਉਹੀ ਕੱਢਦੇ ਜੀ ਸਾਡੀ ਮਸਜਿਦ ਨੂੰ ਇੰਝ ਕੀਤਾ ਸੀ, ਲਿਹਾਜ਼ਾ ਅਸੀਂ ਵੀ ਇਹਨਾਂ ਦੇ ਮੰਦਰ ਨੂੰ ਇੰਝ ਕਰਾਂਗੇ। ਲੇਕਿਨ ਵਿੱਚ ਪੀਸਿਆ ਕੌਣ ਜਾਂਦਾ ਵੈ? ਜਿਹੜੇ ਉਸ ਦੀਨ ਨੂੰ ਮੰਨਣੇ ਵਾਲੇ ਪੈਰੋਕਾਰ ਹੁੰਦੇ ਆ, ਉਹਨਾਂ ਦੀ ਦਿਲ ਆਜ਼ਾਰੀ ਹੁੰਦੀ ਹੈ, ਉਹਨਾਂ ਨੂੰ ਤਕਲੀਫ ਹੁੰਦੀ ਹੈ। ਵੀਰੋ, ਇਸ ਤਰ੍ਹਾਂ ਕਰਕੇ ਕਦੀ ਵੀ ਮੁਹੱਬਤ ਨਹੀਂ ਵੱਧ ਸਕਦੀ, ਇਸ ਤਰ੍ਹਾਂ ਕਰਕੇ ਕਦੀ ਵੀ ਭਾਈਚਾਰਾ ਪ੍ਰਵਾਨ ਨਹੀਂ ਚੜ੍ਹ ਸਕਦਾ। ਇਹ ਸਿਰਫ ਔਰ ਸਿਰਫ ਇੱਕ ਪਬਲਿਕ ਸਟੰਟ ਹੈ ਤੇ ਇਹਨਾਂ ਨਫ਼ਰਤ ਫੈਲਦੀ ਹੈ। ਤੇ ਜਿਹੜੀ ਇਸ ਟਾਈਮ ਮੋਦੀ ਗੌਰਮੈਂਟ ਹੈ, ਉਹ ਚਾਹੁੰਦੀ ਹੈ ਕਿ ਆਵਾਮ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਹੱਥ ਕੰਡੇ ਇਸਤੇਮਾਲ ਕਰੇ। ਤੇ ਦੇਖੋ ਕਿੱਡੀ ਵੱਡਾ ਕਿ ਉੱਥੇ ਦੇਖੋ, ਅਗਰ ਕੋਈ ਲੋਕਲ ਗੌਰਮੈਂਟ ਕਰੇ ਫਿਰ ਹੋਰ ਗੱਲ ਹੈ, ਵਜ਼ੀਰ ਆਜ਼ਮ ਖੁਦ ਜਾ ਰਿਹਾ ਵੈ ਉੱਥੇ, ਜਾ ਕੇ ਉਹ ਕ੍ਰੈਡਿਟ ਲੈਣਾ ਚਾਹੁੰਦਾ ਵੈ ਕਿ ਪਤਾ ਲੱਗੇ ਕਿ ਜਨਾਬ ਇਹ ਵਜ਼ੀਰ ਆਜ਼ਮ ਕਰ ਰਿਹਾ। ਇਹ ਵੋਟਾਂ ਦਾ ਇੱਕ ਸਟੰਟ ਹੈ। ਲੇਕਿਨ ਮੈਂ ਸਿੱਖ ਵੀਰਾਂ ਨੂੰ ਸਲੂਟ ਕਰਨਾ ਵੈ ਜਿਹੜੇ ਕਹਿ ਰਹੇ ਆ ਕਿ ਉਹ ਸਮਝ ਗਏ ਆ, ਉਹ ਕਹਿੰਦੇ ਕਿ ਅਸੀਂ ਇਹਦੇ ਵਿੱਚ ਸ਼ਾਮਲ ਨਹੀਂ ਹੋਣਾ, ਸਾਨੂੰ ਇਹਦਾ ਕੋਈ ਮਸਲਾ ਨਹੀਂ ਹੈ, ਨਾ ਹੀ ਸਾਨੂੰ ਇਹ ਤੋਂ ਨਫ਼ਰਤ ਹੈ, ਲੇਕਿਨ ਇਹ ਗਲਤ ਕੰਮ ਹੋਣ ਡਿਆ ਵਾ ਤੇ ਗਲਤ ਕੰਮ ਨੂੰ ਸਿੱਖ ਕੌਮ ਕਦੀ ਵੀ ਸਪੋਰਟ ਨਹੀਂ ਕਰਦੀ। ਉਹਦੀ ਮਿਸਾਲ ਤੁਸੀਂ ਆਪ ਖੁਦ ਹੀ ਵੇਖ ਲਈ ਹੋਣੀ ਹੈ। ਨਾਲੇ ਜਿਹੜੇ ਸਿੱਖ ਹੈ ਉਹ ਆਪਣੇ ਗੁਰੂ ਸਾਹਿਬਾਨ ਜਿਹੜੇ ਹੈਗੇ ਆ, ਆਪਣੇ ਗੁਰੂ ਗ੍ਰੰਥ ਹੈ, ਇੱਕ ਵਾਹਿਗੁਰੂ ਤੋਂ ਇਲਾਵਾ ਕਿਸੇ ਨੂੰ ਮੱਥਾ ਨਹੀਂ ਟੇਕਦੇ, ਨਾ ਉਹਨਾਂ ਨੂੰ ਇਜਾਜ਼ਤ ਹੈ। ਤੇ ਉੱਥੇ ram mandir ਜਾ ਕੇ ਉਹ ਮੂਰਤੀਆਂ ਨੂੰ ਮੱਥਾ ਟੇਕਣਗੇ? ਜਿਹੜਾ ਉੱਥੇ ਜਾ ਕੇ ਮੂਰਤੀ ਨੂੰ ਮੱਥਾ ਟੇਕੇਗਾ, ਮੈਂ ਕਹਿੰਦਾ ਉਹ ਤੇ ਸਿੱਖ ਹੀ ਨਹੀਂ ਹੈਗਾ। ਜਿਸ ਤਰ੍ਹਾਂ ਮੁਸਲਮਾਨ ਅਗਰ ਕੋਈ ਜਾ ਕੇ ਉੱਥੇ ram mandir ਤੇ ਸਜਦੇ ਕਰਦਾ ਵੈ, ਮੱਥਾ ਟੇਕਦਾ ਵੈ, ਤੇ ਉਹ ਵੀ ਮੁਸਲਮਾਨ ਨਹੀਂ ਹੈਗਾ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।